ਸਥਾਨਕ ਗਾਂਧੀ ਧਾਮ ਨੇੜੇ ਸਤਲੁਜ ਦਰਿਆ ਦਾ ਪਾਣੀ ਦਾ ਪੱਧਰ ਵਧਣ ਕਾਰਨ ਲੱਗਦੇ ਪਿੰਡਾਂ ਪੰਜ ਢੇਰਾਂ, ਜਗਤਪੁਰ, ਆਲੋਵਾਲ, ਭੋਲੇਵਾਲ ਆਦਿ ਲੋਕਾਂ ਨੇ ਬੰਨ੍ਹ ਨੂੰ ਮਜ਼ਬੂਤ ਕਰਨ ਲਈ ਮਿੱਟੀ ਪਾ ਕੇ ਬੰਨ੍ਹ ਨੂੰ ਪੱਕਾ ਕਰਨ ਦਾ ਯਤਨ ਕੀਤਾ। ਉੱਘੇ ਸਮਾਜ ਸੇਵੀ ਅਤੇ ਕਲੋਨਾਈਜ਼ਰ ਮਨਦੀਪ ਸਿੰਘ ਗੋਰਾ ਨੇ ਬੰਨ੍ਹ ਤੇ ਮਿੱਟੀ ਪਾਉਣ ਲਈ ਆਪਣੀ ਨਿੱਜੀ ਜੇ ਵੀ ਸੀ ਮਸ਼ੀਨ ਭੇਜ ਕੇ ਬੰਨ੍ਹ ਤੇ ਮਿੱਟੀ ਪਾਉਣ ਵਾਲੇ ਲੋਕਾਂ ਦੀ ਮਦਦ ਕੀਤੀ। ਇਲਾਕਾ ਨੇ ਲੋਕਾਂ ਨੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਜਿੱਥੇ ਜਿੱਥੇ ਬੰਨ੍ਹ ਕਮਜ਼ੋਰ ਹੈ, ਉੱਥੇ ਉੱਥੇ ਮਿੱਟੀ ਪਾਈ ਜਾਵੇ ਅਤੇ ਬੰਨਾਂ ਨੂੰ ਮਜ਼ਬੂਤ ਕੀਤਾ ਜਾਵੇ, ਇਲਾਕਾ ਨਿਵਾਸੀਆਂ ਦੀ ਮਾਲ ਜਾਨ ਦੀ ਰਾਖੀ ਕੀਤੀ ਜਾ ਸਕੇ। ਇਹ ਵੀ ਪਤਾ ਲੱਗਾ ਹੈ ਕਿ ਦਰਿਆ ਵਿੱਚ ਰਾਤ ਵੇਲੇ ਪਾਣੀ ਹੋਰ ਵੱਧ ਸਕਦਾ ਹੈ। ਹੋਰਨਾਂ ਤੋਂ ਇਲਾਵਾ ਇਸ ਮੌਕੇ ਪਿੰਡ ਜਗਤਪੁਰ ਦੇ ਸਰਪੰਚ ਗਗਨ ਲਖਵੀਰ ਸਿੰਘ, ਸਾਬਕਾ ਪੰਚ ਨਿਰਮਲ ਸਿੰਘ, ਪੰਚ ਮੁਖਤਿਆਰ ਸਿੰਘ, ਦਿਲਬਾਗ ਸਿੰਘ, ਗੁਰਮੇਲ ਸਿੰਘ, ਮਨਜੀਤ ਸਿੰਘ ਬਿੱਲਾ ਅਤੇ ਹੋਰ ਹਾਜ਼ਰ ਸਨ। ਡਰੇਨੇਜ ਵਿਭਾਗ ਦੇ ਐਸਡੀਓ ਜੀਨੇਸ਼ ਗੁਪਤਾ ਨੇ ਦੱਸਿਆ ਕਿ ਇਸ ਵੇਲੇ ਸਤਲੁਜ ਦਰਿਆ ਦਾ ਪਾਣੀ ਬੱਤੀ ਹਜ਼ਾਰ ਕਿਊਸ ਪਾਣੀ ਚੱਲ ਰਿਹਾ ਹੈ ਅਤੇ ਰਾਤ ਵੇਲੇ ਪਿੱਛੋਂ ਹਰ ਪਾਣੀ ਛੱਡਣ ਕਾਰਨ ਪਾਣੀ ਦਾ ਪੱਧਰ ਪੰਤਾਲੀ ਹਜ਼ਾਰ ਕਿਊਸ ਤੱਕ ਜਾ ਸਕਦਾ ਹੈ ਅਤੇ ਖਤਰੇ ਵਾਲੀ ਕੋਈ ਗੱਲ ਨਹੀਂ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ। ਲਿੰਕ ਨੂੰ ਲਾਈਕ ਤੇ ਸ਼ੇਅਰ ਕਰੋ।
ਅੱਜ ਅਸੀਂ ਫਿਲੌਰ ਪ੍ਰਸ਼ਾਸਨ ਕੋਲੇ ਗਏ ਸੀ, ਵੀਡੀਓ ਦਫ਼ਤਰ।
ਹਾਂਜੀ।
ਉਹਨਾਂ ਨੇ ਸਾਨੂੰ ਪੂਰਾ ਜਵਾਬ ਦੇ ਦਿੱਤਾ। ਸਾਡੇ ਤੋਂ ਪਹਿਲਾਂ ਤਾਂ ਐਪਲੀਕੇਸ਼ਨ ਲਿਖਾਈ, ਸਾਡਾ ਸਰਪੰਚ ਸਾਹਿਬ ਨਾਲ ਸੀ, ਪੰਚਾਇਤ ਸਾਡੀ ਨਾਲ ਸੀ।
ਹੂੰ।
ਕਹਿੰਦੇ ਜੀ ਅਸੀਂ ਪੰਚਾਇਤ ਤੋਂ ਪੈਸੇ ਪਾ ਕੇ ਤੁਹਾਨੂੰ ਜੇਸੀਬੀ ਦੇਵਾਂਗੇ। ਅਸੀਂ ਕਿਹਾ ਜੋ ਸਾਨੂੰ ਕਿਹਾ ਸੀ ਲਿਖਤੀ ਰੂਪ 'ਚ ਦੇਤਾ। ਇਹ ਕਹਿੰਦੇ ਇਸ ਪ੍ਰੋਸੈਸ ਨੂੰ ਸਾਨੂੰ ਦਸ ਦਿਨ ਲੱਗ ਜਾਣੇ ਆ।
ਹੂੰ। ਠੀਕ ਹੈ।
ਦਸਾਂ ਦਿਨਾਂ 'ਚ ਤਾਂ ਇੱਥੇ ਹੜ੍ਹ ਆ ਗਿਆ ਤਾਂ ਸਾਰਾ ਕੁਝ ਬੰਨ ਟੁੱਟ ਕੇ ਸਾਡੇ ਚਾਰ ਪੰਜ ਪਿੰਡ ਡੁੱਬ ਜਾਣੇ, ਪੰਜ ਢੇਰਾ, ਆਲੋਵਾਲ, ਅਹ ਭੋਲੇਵਾਲ, ਮੀਓਵਾਲ, ਮੋਹ ਸਾਹਿਬ, ਇਹ ਸਾਰੇ ਪਿੰਡਾਂ 'ਚ, ਜਗਤਪੁਰਾ ਪਿੰਡ 'ਚ ਸਾਰੇ ਪਾਣੀ ਜਾ ਵੜਨਾ।
ਹਾਂ। ਹਾਂ।
ਇਹ ਬੰਨ ਅਸੀਂ ਨਾ ਮੰਨਦੇ ਆ।
ਹਾਂ।
ਬੰਨ ਦਿਖਾ ਲਓ ਕਿੰਨਾ ਨੀਵਾਂ ਸੀ।
ਹੁਣ ਕੀ ਹੁਣ ਕੀ ਹੋਇਆ ਹੁਣ ਤੁਹਾਡਾ?
ਹੁਣ ਅਸੀਂ ਜੇਸੀਬੀ ਆਪਦੇ ਪਿੰਡ ਚੋਂ ਪੈਸੇ ਇਕੱਠੇ ਕਰਕੇ, ਜੇ ਸੀ ਸਾਡੇ ਗੋਰਾ ਮਨਦੀਪ ਸਿੰਘ ਅਟਵਾਲ ਕਲੋਨੀ ਵਾਲੇ ਨੇ ਸਾਨੂੰ ਜੇਸੀਬੀ ਦਿੱਤੀ ਆ, ਅਸੀਂ ਉਹ 'ਚ ਤੇਲ ਪਾ ਕੇ ਆਪਣੇ ਪਿੰਡ ਵਾਸੀਆਂ ਵੱਲੋਂ ਅਸੀਂ ਉਹ ਬੰਨ ਨੂੰ ਪੂਰਾ ਕਰਦੇ ਹਾਂ।
ਕੀ ਹੁਣ ਉਹਨੂੰ ਬੰਨ ਨੂੰ ਪੂਰਾ ਕਰ ਰਹੇ ਆ?
ਹਾਂਜੀ, ਅਸੀਂ ਉਸ ਬੰਨ ਨੂੰ ਪੂਰਾ ਕਰ ਰਹੇ ਹਾਂ, ਉਹਨੂੰ ਪੱਕਾ ਠੋਸ ਕਰਕੇ ਛੱਡਾਂਗੇ। ਹੁਣ ਉਹਦੇ ਉੱਤੇ ਟਰੈਕਟਰ ਵੀ ਘੁਮਾਵਾਂਗੇ।
ਕੀ ਕੋ ਪੰਚਾਇਤ ਵੱਲੋਂ ਵੀ ਸਹਿਯੋਗ ਹੋ ਰਿਹਾ?
ਪੰਚਾਇਤ ਸਾਡੇ ਨਾਲ ਖੜੀ ਹੈ, ਪਰ ਪੰਚਾਇਤ ਵੱਲੋਂ ਇਹ ਸੰਯੋਗ ਹੈ, ਪੰਚਾਇਤ ਸਾਡੇ ਨਾਲ ਖੜੀ ਹੈ।
ਅੱਜ ਜਿਹੜੀ ਜੇਸੀਬੀ ਸਾਡੇ ਸਤਿਕਾਰਯੋਗ ਬਹੁਤ ਵੱਡੇ ਵੀਰ ਮਨਦੀਪ ਸਿੰਘ ਗੋਰਾ ਜੀ, ਉਹਨਾਂ ਨੇ ਸਾਨੂੰ ਅੱਜ ਜੇਸੀਬੀ ਦਿੱਤੀ ਆ, ਜਿਹੜਾ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਤੇ ਪੰਚਾਇਤ ਦੇ ਸਹਿਯੋਗ ਦੇ ਨਾਲ ਅੱਜ ਪੈਸੇ ਇਕੱਠੇ ਕਰਕੇ ਜੇਸੀਬੀ 'ਚ ਪੈਸੇ ਪਾ ਕੇ ਜਿਹੜਾ ਇਹ ਬੰਨ੍ਹ ਆ ਉਹਨੂੰ ਪੂਰਾ ਕੀਤਾ ਜਾ ਰਿਹਾ। ਕਿਉਂਕਿ ਵੀਡੀਓ ਦਫ਼ਤਰ ਅਸੀਂ ਗਏ ਸੀਗੇ, ਉੱਥੇ ਜਾ ਕੇ ਸਾਨੂੰ ਇਹ ਪਤਾ ਲੱਗਾ ਵੀ ਜੋ ਭਗਵੰਤ ਮਾਨ ਦੀ ਸਰਕਾਰ ਜਿਹੜੀ ਆ, ਜੋ ਲਾਰੇ ਲਾ ਰਹੀ ਆ, ਹੜ੍ਹਾਂ ਤੇ ਅਸੀਂ ਆਹ ਕੰਮ ਕਰ ਰਹੇ ਸੀ, ਆਹ ਕਰ ਰਹੇ ਆ, ਕੁਛ ਨਹੀਂ ਕਰ ਰਹੇ ਜੀ। ਅਸੀਂ ਦੇਖ ਲਿਆ ਜੀ, ਕਿਉਂਕਿ ਇਹ ਪ੍ਰਸ਼ਾਸਨ ਨੂੰ ਸਭ ਤੋਂ ਪਹਿਲਾਂ ਚਾਹੀਦਾ ਆ ਵੀ ਜਿਹੜੇ ਬੰਨ੍ਹ ਕੱਚੇ ਆ ਉਹਨਾਂ ਨੂੰ ਪੱਕਾ ਕੀਤਾ ਜਾਵੇ, ਉਹਨਾਂ ਨੂੰ ਮਜ਼ਬੂਤ ਕੀਤਾ ਜਾਵੇ, ਜੋ ਕਿ ਜਿਹੜੇ ਆਲੇ ਦੁਆਲੇ ਦੇ ਪਿੰਡ ਵਾਸੀ ਆ ਉਹਨਾਂ ਨੂੰ ਖਤਰਾ ਨਾ ਹੋਵੇ, ਪਾਣੀ ਪਿੰਡਾਂ ਦੇ ਵਿੱਚ ਨਾ ਆਵੇ, ਪ- ਕਾਫੀ ਨੁਕਸਾਨ ਹੋ ਸਕਦਾ ਹੈ। ਇਸ ਕਰਕੇ ਅਸੀਂ ਪਿੰਡ ਵਾਸੀਆਂ ਨੇ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ, ਪੰਚਾਇਤ ਦੇ ਨਾਲ ਤੇ ਅਸੀਂ ਇਹ ਜਿਹੜਾ ਬੰਨ੍ਹ ਆ ਪੂਰਾ ਕਰ ਰਹੇ ਹਾਂ ਤੇ ਜੀ ਇਹਨੂੰ ਪੂਰੀ ਤਰ੍ਹਾਂ ਪੱਕਾ ਕਰ ਰਹੇ ਹਾਂ, ਜਿਹੜਾ ਕਿ ਸਤਲੁਜ ਦਰਿਆ ਦੇ ਵਿੱਚ ਜਿੱਦਾਂ ਕਿ ਪਿੱਛੋਂ ਡੈਮ ਤੋਂ ਪਾਣੀ ਛੱਡਿਆ ਜਾ ਰਿਹਾ ਆ, ਇਸ ਕਰਕੇ ਅਸੀਂ ਇਹਨੂੰ ਬੰਨ੍ਹ ਨੂੰ ਪੂਰਾ ਕਰਕੇ ਇਹਨੂੰ ਪੂਰਾ ਮੁਕੰਮਲ ਕਰਾਂਗੇ, ਜੋ ਸਾਡੇ ਪਿੰਡ ਦੇ ਵਿੱਚ ਪਾਣੀ ਨਾ ਆ ਸਕੇ।
ਸਾਹਿਲ ਗੁਪਤਾ ਹੋਰਾ ਜੀ।
ਹਾਂਜੀ।
ਤੇ ਪਾਣੀ ਦਾ ਆਪਾਂ ਇਹੀ ਕਹਿਣਾ ਚਾਹੁੰਦੇ ਹਾਂ, ਜਿਹੜਾ ਪਾਣੀ ਦੀ ਸੰਭਾਵਨਾ ਅੱਗੇ ਨਾਲੋਂ ਜ਼ਿਆਦਾ, ਪਾਣੀ ਬਹੁਤ ਜ਼ਿਆਦਾ ਛੱਡ ਚੁੱਕਾ ਵਾ, ਛੱਡਿਆ ਉਹਨਾਂ ਨੇ।
ਹਾਂ, ਹਾਂ।
ਪਿੱਛੋਂ ਸਾਨੂੰ ਰਾਹੋਂ ਤੋਂ ਫੋਨ ਆਇਆ ਕਿ ਪਾਣੀ ਬਹੁਤ ਜ਼ਿਆਦਾ ਸਤਲੁਜ ਦਰਿਆ 'ਚ ਛੱਡ ਦਿੱਤਾ ਉਹਨਾਂ ਨੇ।
ਅੱਛਾ ਜੀ।
ਤੇ ਆਪਣੀ ਸੇਫਟੀ ਲਈ ਉਹ ਪਿੱਛੇ ਬੰਨ ਵੀ ਲਾਉਂਦੇ ਪਏ ਆ, ਦੇਖੋ ਵੀ ਬਾਕੀ ਪਾਣੀ ਦਾ ਜਿਹੜਾ ਵਹਾਅ ਬਹੁਤ ਜ਼ਿਆਦਾ ਵਾ ਅੱਗੇ ਨਾਲੋਂ।
ਠੀਕ ਹੈ। ਕਿੰਨਾ ਕੁ ਪਾਣੀ ਚੜ੍ਹਨ ਦਾ ਰਾਤ ਨੂੰ ਸੰਭਾਵਨਾ ਆ?
ਇਹ ਤਾਂ ਰਾਤ ਨੂੰ ਕਾਫੀ ਪਾਣੀ ਚੜ ਸਕਦਾ ਜੀ ਰਾਤ ਨੂੰ।
ਹੁਣ ਕਿੰਨੇ ਕੁ?